ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਆਪਣਾ ਕੋਈ ਵੀਰ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੇ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ ਜੀ। ਅਸੀਂ ਵੀਡੀਓ 'ਚ ਕਦੀ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਹੈ। ਫੋਨ ਨੰਬਰ ਹੈਗਾ 99144 60394। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ 99144 60394।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਵਾਲੀ ਤੋਂ ਹੀ ਕਰੀਏ।
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਅੱਜ ਪੰਜਵਾਂ ਦਿਨ ਹੈ।
ਆਹ ਹਵਾਨਾ ਦੇਖ ਸਕਦੇ ਇਹਦੇ ਲੱਗ ਤੇ।
ਪੰਜਵਾਂ ਦਿਨ ਆ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, ਹਾਜ਼ਰ 10 ਕਿਲੋ ਤਿਆਰ ਆ।
ਅੱਛਾ, ਤਿਆਰ ਜੀ ਬਿਲਕੁਲ।
ਹਾਂਜੀ, ਤੇ ਮੈਲਾ ਮੂਲਾ ਮਾਰ ਕੇ ਵੱਛੀ ਕੋਈ 2-3 ਕਿਲੋ ਹੋਰ ਵਾਜੂਗੀ, 12-13 ਕਿਲੋ ਦੁੱਧ ਦਈ ਜਾਊਗੀ ਜੀ।
ਇੱਕ ਅੱਛਾ, ਖੋਲੋ ਫਿਰ ਤੋਰ ਦਈਏ। ਬਾਕੀ ਉਤਰਾ ਠੰਡੀ ਸਹੀ ਲਿਆ
ਹਾਂਜੀ ਹਰਪ੍ਰੀਤ ਜੀ, ਕੋਈ ਆਪਾਂ ਹੁਣੇ ਧਾਰਾਂ ਮਾਰ ਕੇ ਵਿਖਾ ਦੇਣੀਆਂ, ਬਿਨਾਂ ਰੱਸੀ ਤੋਂ ਚੋਈ ਜੀ, ਬਿਨਾਂ।
ਚਵਾ ਜਿਹੜਾ ਕਹਿੰਦਾ ਕਿ ਇਹਦਾ ਦਿਖਾ ਦਿੰਦੇ।
ਹਾਂ, ਤੇ ਝੁੰਗੀ ਹਰਪ੍ਰੀਤ ਜੀ, ਦੋ ਦੋ ਪੋਟੇ, ਦੋ ਦੋ ਪੋਟੇ ਸਿੰਗ ਆ ਸਾਰੇ।
ਠੀਕ ਹੈ ਜੀ।
ਫੋਨ ਤੇ ਵੱਡੇ ਲੱਗਦੇ ਹੁੰਦੇ ਆ, ਉਦਾਂ ਦੋ ਦੋ ਪੋਟੇ ਨਿਕਲੇ। ਠੰਡੀ ਸੀਲ ਤੇ ਕਿਆ ਬਾਤ ਹੈ,
ਅੱਜ ਲੈ ਆਓ। ਤੇ ਹਵਾਨਾ ਵੀ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ, ਤੇ ਥਣ ਵੀ ਇਹਦੇ ਦੇਖ ਸਕਦੇ ਜੀ। ਛੱਡੋ ਬੱਚਾ ਫਿਰ ਵੀਰ ਜੀ, ਦਿਖਾ ਦਈਏ ਇਹਦਾ ਚਵਾ। ਤੇ ਰੱਸੀ ਪਾਉਣ ਦੀ ਲੋੜ ਵੀਰ ਜੀ ਕਿ ਨਹੀਂ?
ਕੋਈ ਲੋੜ ਨਹੀਂ ਹਰਪ੍ਰੀਤ ਜੀ।
ਠੀਕ ਹੈ। ਆ ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ।
ਬਾਕੀ ਇਹ ਆ ਵੀ ਹੈ ਠੰਡੀ ਸੀਲ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਅਗਲਾ ਵਿਖਾ ਦਾਂ ਚਵਾ।
ਦਿਖਾ ਦੇ ਅਗਲਾ ਚਵਾ। ਸਾਰੀ ਖਾਲੀ ਕਰ ਦੇਣੀ?
ਕਰ ਦਨੇ ਵੀ, 2 ਮਿੰਟ ਲੱਗਣੇ।
ਚਵਾਈ ਦਾ ਟਾਈਮ ਤੇ ਹੋਇਆ ਹੀ ਆ। ਬਾਕੀ ਇਹ ਆ ਵੀ ਤਾਂ ਕਰਕੇ ਤੁਹਾਨੂੰ ਦਿਖਾਉਂਦੇ ਆ ਕਿ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਵਾ। ਮਗਰ ਇਹਦੇ ਵੱਛੀ ਕਿ ਵੱਛਾ ਜੇ?
ਵੱਛੀ, ਵੱਛੀ ਵੀਰ ਜੀ।
ਮਗਰ ਇਹਦੇ ਵੱਛੀ ਆ।
ਕੋਈ ਭਾੜਾ ਨਹੀਂ ਹਰਪ੍ਰੀਤ ਜੀ, ਉਦਾਂ ਠੰਡੀ ਖਲੋਤੀ ਤੇ ਪਿਛਾਂ।
ਇਸ ਤਰ੍ਹਾਂ ਹੀ ਖਲੋਤੀ ਆ ਬਸ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ। ਬਾਕੀ ਚਵਾ ਵੀ ਜਿਹੜਾ ਇਹਦਾ ਸਾਫ਼ ਆ।
ਕੋਈ ਭੂਰ ਛੱਟਾ ਨਹੀਂ ਹਰਪ੍ਰੀਤ ਜੀ। ਦੁੱਧ ਵੀ ਮੱਝਾਂ ਦਾ ਚਿੱਟਾ।
ਬਾਕੀ ਆ ਜਿੰਦੇ ਭਾਜੀ ਦੀ ਬੇਟੀ ਆ। ਬੱਚੇ ਚਲੋ ਖੇਡਣ ਦੇ।
ਸਤਿ ਸ਼੍ਰੀ ਅਕਾਲ ਬੁਲਾਈ ਦੀ ਪੁੱਤ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦਿਓ। ਹੱਥ ਜੋੜ ਕੇ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੀਦੀ ਹੁੰਦੀ।
ਸਤਿ ਸ੍ਰੀ ਅਕਾਲ।
ਸ਼ੋਰਟ ਬਣਾਈ।
ਓਏ ਬੱਚੇ ਜੋਗਾ ਵੀ ਰਹਿਣ ਦੇ ਵੀਰ ਜੀ ਫਿਰ।
ਬੱਚੇ ਦਾ ਕੀ ਛੱਡ ਦਿੰਦੇ ਆ।
ਬਾਕੀ ਇੱਕ ਵਾਰੀ ਇਹ ਆ ਵੀ ਜਿੱਥੇ ਖਲੋ ਗਈ ਉੱਥੇ ਹੀ ਖਲੋ ਗਈ ਆ। ਸਾਰੀ ਚਵਾਈ 'ਚ ਜਿੱਥੇ ਇੱਕ ਵਾਰੀ ਖਲੋ ਗਈ ਆ ਬਸ ਉੱਥੇ ਹੀ ਖਲੋ ਗਈ ਆ। ਤੇ ਬਾਕੀ ਇਹ ਆ ਵੀ ਸਿਰਫ ਆਪਾਂ ਤੁਹਾਨੂੰ ਚਵਾ ਹੀ ਦਿਖਾਇਆ ਵਾ, ਕੋਈ ਮਿਲਕ ਮਤਲਬ ਧਾਰਾਂ ਹੀ ਦਿਖਾਈਆਂ ਵਾ, ਕੋਈ ਮਿਲਕਿੰਗ ਨਹੀਂ ਕਰਕੇ ਵਿਖਾਈ ਆਪਣੀ। ਕੋਈ ਦੋ ਟਾਈਮ ਚੋ ਕੇ ਫਿਰ ਵੀ ਖੜੇ। ਠੰਡੀ ਸੀਲ ਦਾ ਜਿਹੜਾ ਪਤਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ ਹਰਪ੍ਰੀਤ ਜੀ, ਐ ਨੁੱਚੜ ਗਈ ਥੱਲੇ ਵੇਖ ਲਓ।
ਬਾਕੀ ਨੱਚੜ ਗਈ ਆ ਹੁਣ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਜੇ?
ਵੀ 35,000 ਦੀ ਇਹਦੀ।
ਕਰ ਦੋ ਵਿੱਚੋਂ ਛੋਟ ਛਾਟ ਥੋੜੀ ਬਹੁਤੀ।
ਤੁਸੀਂ ਦੱਸਣਾ।
2000 ਛੱਡ ਦਈਏ।
ਦੋ ਹੋਰ ਛੱਡ ਦਈਏ, 31 ਦੀ ਵੱਛੀ ਦੇ ਦਾਂਗੇ।
31,000 ਦੀ। ਅੱਛਾ, 10 ਕਿਲੋ ਹੁਣ ਚਵਾ ਦੋਗੇ ਤੇ ਬਾਕੀ ਗਾਂ ਤੇ ਗਾਂ ਕੋਈ ਸਾਂਭ ਕਰ ਲੂਗਾ ਤੇ ਵਧਾ ਲੂਗਾ ਹਨਾ।
ਆਹੋ ਚੋ ਛੋੜ ਹਰ ਵੀ ਦੋ ਟਾਈਮ ਚਵਾ ਕੇ ਦਾਂ ਗਾਂ ਕੋਈ ਸਾਂਭ ਕਰ ਲੂਗਾ ਤੇ ਬਾਜੂ ਤੇ ਮੈਲਾ ਮਾਰਨਾ ਹਰਪ੍ਰੀਤ ਜੀ, ਮੈਲਾ ਕਰਨਾ ਮਗਰ ਵੱਛੀ ਹੈ ਜੀ।
ਠੀਕ, ਤਾਜੀ ਸੂਈ ਆ ਤੇ ਮਗਰ ਵੱਛੀ ਆ। ਤੇ ਹੁਣ ਆ ਜਿਹੜੀ ਗਾਂ ਵਾ?
ਇਹ ਹਰਪ੍ਰੀਤ ਜੀ ਤਾਜੀ ਸੂਈ ਆ, ਵੱਛੀ ਨੂੰ ਸੂਈ ਨੂੰ ਕੋਈ 25 ਕੁ ਦਿਨ ਹੋ ਗਏ, ਕੋਈ ਮਹੀਨਾ ਲਾ ਕੇ ਲੈ ਜੇ।
ਅੱਛਾ
ਵੀਡੀਓ ਮੈਂ ਪਾ ਦਿੰਦਾ, ਭਾਵੇਂ ਇੱਕ ਵਿੱਚ ਪਾਈ ਵੱਛੀ ਦਿੱਤੀ ਕਿਸੇ ਨੂੰ ਬੈੜ ਤੇ ਬਹੁਤ ਚੰਗੀ ਹੈ।
ਅੱਛਾ,
ਦੇਖੋ ਉਸੇ ਵਾਲੇ ਕੋਈ ਗੱਲਬਾਤ ਨਹੀਂ ਵੀ।
ਠੀਕ ਹੈ।
ਹਾਂ, ਦੁੱਧ ਹਾਜ਼ਰ 10 ਕਿਲੋ ਹੋਊਗਾ ਵੀਰ ਜੀ।
ਦੁੱਧ ਹੁਣ ਕਿੰਨਾ ਇਹਦੇ ਕੋਲ? 10 ਕਿੱਲੋ ਹੈਗਾ ਪੱਕਾ ਦੁੱਧ।
ਹਾਂਜੀ, ਪੱਕਾ ਜਿਹੜਾ ਆਪਾਂ ਇੱਥੋਂ ਹਰਪ੍ਰੀਤ ਜੀ ਚਵਾ ਦੇਣਾ।
ਤੋਰੋ ਫਿਰ, ਤੋਰ ਦੋ ਫਿਰ ਇਹਨੂੰ।
ਅਜੇ ਆਈ ਆ ਹਰਪ੍ਰੀਤ ਜੀ, ਉਦਾਂ ਵੀ ਪਾਊਡਰ ਪਾਡਰ ਲਾਉਣ ਵਾਲਾ ਸੀ ਤੇ ਇਦਾਂ ਵੀਡੀਓ ਪਾ ਦੇ ਸਕਦੀ।
ਠੀਕ ਹੈ, ਅਜੇ ਕੋਈ ਰੱਸੀ ਰੁੱਸੀ ਨਹੀਂ ਪਾਈ ਇਹਦੀ।
ਠੰਡੀ ਸੀਲ ਹਰਪ੍ਰੀਤ ਜੀ, ਕੋਈ ਗੱਲਬਾਤ ਨਹੀਂ, ਭਾਵੇਂ ਜਿੱਦਾਂ ਮਰਜ਼ੀ ਸੜਕ 'ਚ ਬਹਿ ਜਾਓ ਕੋਈ, ਭਾਵੇਂ ਨਿਆਣਾ ਚੋਵੇ ਕੋਈ, ਭਾਵੇਂ ਮਾਤਾ ਚੋਵੇ, ਕੋਈ ਗੱਲਬਾਤ ਨਹੀਂ।
ਲੈ ਜਾਓ ਅੱਗੇ, ਲੈ ਜਾਓ ਥੋੜਾ ਕੁ। ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ
ਇਹ ਹਰਪ੍ਰੀਤ ਜੀ ਆਪਾਂ 30,000 ਦੀ ਦੇ ਦਈਏ ਵੱਛੀ, 30 ਦੀ ਦੇ ਦਈਏ।
ਕਿੰਨੇ ਦੀ? ਨਹੀਂ, 30 ਦੀ ਨਾ ਦਈਏ, ਕਰੀਏ ਕੋਈ ਮਾਨਤਾਨ ਵਿੱਚ।
ਦੱਸੋ ਦੱਸੋ ਕੀ ਕਰਾਉਣਾ ਹੈ?
1000 ਛੱਡ ਦਈਏ।
ਹਜ਼ਾਰ ਹੋਰ ਛੱਡ, 28 ਚ ਵੀ ਆਏ ਗਏ ਦਾ ਮਾਨ ਤਾਨ ਕਰਦਾ ਕਰਦਾ ਵੀਰ ਜੀ।
28,000 ਦੀ। ਖੁੱਲਾ ਕਰ ਦੇ ਮਾਨਤਾਨ।
ਵੱਛੀ ਚੰਗੀ ਆ ਹਰਪ੍ਰੀਤ ਜੀ, ਵੱਛੀ ਬਹੁਤ ਚੰਗੀ ਸਾਫ਼ ਆ।
ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਇਹ ਕੋਈ ਉਹੋ ਜਿਹੀ ਥੋੜੀ ਗੱਲ ਆ, ਸੂਈ ਨੂੰ ਵੀ ਮਹੀਨਾ ਲਾ ਕੇ ਲੈ ਜੇ ਕੋਈ, ਸਾਫ਼ ਸੁਥਰੀ ਸਾਰੀ ਵੈੜ।
ਠੀਕ ਆ। ਤੇ ਹੁਣ ਆ ਜਿਹੜੀ ਜੇ?
ਇਹ ਵੀ ਹਰਪ੍ਰੀਤ ਜੀ ਨਗੀਨਾ ਹੀ ਆ।
ਇਹਦੇ ਕੋਲ ਦੁੱਧ?
ਇਹਦੇ ਕੋਲੇ ਹਰਪ੍ਰੀਤ ਜੀ ਆੜਾ 8 ਕਿਲੋ ਚਵਾ ਦੇਣਾ ਆਪਾਂ।
ਤੇ ਇਹਦਾ ਬੱਚਾ ਨਹੀਂ ਹੈਗਾ ਹਨਾ?
ਇਹਦਾ ਬੱਚਾ ਨਹੀਂ ਹੈਗਾ ਵੀਰ ਜੀ, ਇਹਦਾ ਨਹੀਂ ਜੇ ਮੈਨੂੰ ਪਤਾ ਕਦੋਂ ਦੀ ਸੂਈ ਕਦੋਂ ਦੀ ਨਹੀਂ ਸੂਈ, ਮਹਾਰਾਜ ਦੀ ਬਾਣੀ ਚੱਲਣ ਦੀ ਆ। ਪਰ ਵੈੜ ਘਰ ਵਾਲੇ ਨੂੰ ਨਾ ਬਹੁਤ ਚੰਗੀ ਆ, ਸਾਫ ਆ ਮਣਾ ਹਰਪ੍ਰੀਤ ਜੀ, ਚਵਾਈਆਂ ਲੱਗੀਆਂ ਕਿਤੇ, ਨਿੱਕੇ ਜਿਹੇ ਕੱਦ ਦੀ ਵੱਛੀ ਆ।
ਤੋਰੋ ਫਿਰ ਇਹਨੂੰ। ਸਾਫ ਆ ਥੱਲਿਓਂ ਜਿੰਨੀ। ਸੂਆ ਪਹਿਲਾਂ ਹੀ। ਤੋਰ ਦੋ ਫਿਰ। ਕੱਦ ਵੀ ਬਹੁਤਾ ਵੱਡਾ ਨਹੀਂ, ਠੀਕ ਜਿਹਾ ਕੱਦ ਆ ਉਮਰ ਦੇ ਹਿਸਾਬ ਨਾਲ, ਚਲੋ ਠੀਕ ਹੈ।
ਹਾਂ ਆ ਯਾਰ ਹਰਪ੍ਰੀਤ ਜੀ, ਦੰਦਾਂ ਜਾਂ ਵੈੜ ਚੌਗੀ ਆ, ਚੌਗੀ ਵੱਛੀ
ਬਾਕੀ ਇੱਕ ਆਹ ਸ਼ਿਕਾਰੀ ਫਿਰ ਨਵਾਂ ਰੱਖ ਲਿਆ ਜੇ।
ਇਹ ਹਰਪ੍ਰੀਤ ਜੀ, ਮੈਂ ਗਾਂ ਦੇ ਮੁੱਲ ਦਾ ਇਹ।
ਇਹ ਵੀ ਪੂਰੀ ਬਰੀਡ ਚ ਹੈ ਵੀ, ਡਬਲ ਕੋਟ ਚ।
ਹਾਂਜੀ ਹਾਂਜੀ, ਇਹ ਵੀ ਯਾਰ ਵੱਛੀ ਹਰਪ੍ਰੀਤ ਜੀ, ਕੋਈ ਲੈ ਜਾਊਗਾ ਨਾ ਯਾਦ ਹੀ ਕਰੂਗਾ ਕੋਈ ਵੱਛੀ ਲਿਆਂਦੀ ਨਗੀਨਾ। ਸ਼ਰਾਰਤਾਂ ਕਰਦੀ ਹਰਪ੍ਰੀਤ ਜੀ ਬੱਚਿਆਂ ਨੂੰ,
ਆ ਜੇ ਲੈ, ਇੱਥੋਂ ਇਹ ਆ ਵੀ ਤੰਦਰੁਸਤੀ ਦਾ ਪਤਾ ਲੱਗ ਜਾਂਦਾ ਵੈੜਾਂ ਦਾ।
ਕੋਈ ਗੱਲਬਾਤ। ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ ਹਰਪ੍ਰੀਤ ਜੀ, ਠੰਡੀ ਬੜੀ ਬੱਚਾ, ਬੱਚਾ ਬਹੁਤ ਵਧੀਆ ਹਰਪ੍ਰੀਤ ਜੀ, ਚਵਾਈ ਚੂਈ ਵਾਲਾ ਥਣ ਲੱਗਾ ਹੈ।
ਥਣ ਦਿਖਾ ਦਈਏ ਤੇ।
ਹਾਂ ਹੈ ਚੋਣ ਲੱਗੀ ਕਾਹਨੂੰ ਗੱਲਾਂ, ਉਹ ਤਾਂ ਸ਼ੈਤਾਨੀਆਂ ਹੀ ਕਰਦੀ, ਲੈ ਲੈ
ਚਲੋ ਆ ਜਾ ਲੈ ਆ। ਕੱਚੀ ਜਗ੍ਹਾ ਤੇ ਖੁਸ਼ ਹੁੰਦੀ ਆ ਜਿਹੜਾ ਹੈਗੀ ਉਸ ਤਰ੍ਹਾਂ ਠੰਡੀ ਸੀਲ ਆ।
ਖੁਸ਼ ਹੁੰਦੀ ਹੈ। ਬਸ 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 ਬਸ, ਓਏ ਹੋਏ ਓਏ, ਬਸ ਬਸ, ਉਹ ਸੱਟ ਲੱਗ ਜੂ ਕੌਲੀਏ, ਹਟ ਜਾ ਹਟ ਜਾ। ਅਰੇ ਇਹ ਗਿਫਟ ਹੀ ਦੇਣਾ ਆਪਾਂ, ਜਿੰਨੇ ਦਾ ਕਹਿ ਦੇਗਾ ਅੱਜ ਤੇਰੀ ਜ਼ੁਬਾਨ ਤੇ ਫੁੱਲ ਚੜਾ ਦੇਣੇ, ਇੰਨਾ ਚਿਰ ਹੋ ਗਿਆ ਆਪਾਂ ਨੂੰ ਵਰਤਦੇ।
ਅੱਛਾ, ਕਰ ਦੋ ਜਾਇਜ਼ ਜੀ।
ਤੂੰ ਹੀ ਦੱਸਣਾ ਅੱਜ।
ਪੰਜੀ ਚੋਂ ਛੋਟ ਕਰ ਦੋ, ਕਿੰਨੀ ਕਰਤੀ ਜੀ?
ਪੰਜ ਹੀ ਡਾ 20,000 ਦੀ ਵੱਛੀ ਦੇ ਦਾਂ।
ਅੱਛਾ, ਪੰਜ ਹੀ। ਅੱਛਾ, 20,000 ਦੀ ਦੇ ਦੇਣੀ।
ਹਾਂਜੀ, ਮੌਕੇ ਤੇ ਕਰਦਾ ਕੋਈ ਨਹੀਂ, ਭੈਣ ਭਰਾ ਦਾ ਆਇਆ ਦਾ ਮਾਣ, ਪਰ ਵੱਛੀ ਵੇਖ ਲੈ, ਵੇਖ ਲੈ।
ਤੇ ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ। ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਸੂਈਆਂ ਸਵਾਈਆਂ, ਬੜੀ ਮਹਾਰਾਜ ਦੀ ਕਿਰਪਾ, ਸੋਹਣਾ ਕੰਮ ਚੱਲਣ ਦਿਆ, ਆਪਦੀਆਂ ਦੋ ਟਾਈਮ ਚੋ ਕੇ ਖੜੋ, ਤਸੱਲੀ ਕਰਕੇ ਕਿਸੇ ਨੂੰ ਫੋਨ ਲਾਉਣ ਨਾਲੋਂ।
ਹਾਂਜੀ, ਠੀਕ ਹੈ। ਤਸੱਲੀ ਕਰਕੇ ਤੇ ਵੇਚ। ਠੀਕ ਹੈ ਜੀ।
ਹਾਂ ਹਾਂਜੀ।
ਜੋ ਵੀ ਆ ਸਾਰਾ ਕੁਝ ਇੱਥੋਂ ਹੀ ਆਪਣੀ ਸਮਝਣਾ ਵੇਚ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਖੜੋ ਜੀ।